ਜਨਤਾ ਨੂੰ ਸੜਕ ਤੇ ਬਿਠਾ ਕੇ ਕਿਉਂ ਕਰਨੀ ਅਸੀਂ ਉੱਥੇ ਲਾ ਲਈ ਲਵੇ।
ਪਰਸੋਂ ਵੀ ਇਹ ਮਸਲੇ ਤੇ ਗੱਲ ਹੋਈ ਹੈ।
ਆਪਾਂ ਰੋਡ ਵਿਹਲਾ ਕਰਾਈਏ। ਅੱਜ ਹੀ ਬਹਿਣੇ
ਇਹ ਤਾਂ ਕੱਲ ਦਾ ਸਾਰੇ ਤਾਂ ਕੱਲ ਦਾ ਐਲਾਨ ਹੋਇਆ ਸੀ
ਦਫ਼ਤਰ
ਪਰਸੋਂ ਵੀ ਗੱਲ
ਤਾਂ ਤੁਸੀਂ ਪਹਿਲਾਂ ਥਾਂ ਮਿੱਥ ਲੈਂਦੇ।
52 ਬੰਦੇ ਵਾਲਾ ਰਾਜ ਕੌਰ ਵਾਲਾ ਜਿਹੜਾ ਇੱਕ ਬੰਦਾ ਸਹਿਮਤ ਨਹੀਂ ਸੀ, ਉਹਤੇ ਪ੍ਰੈਸ਼ਰ ਪਾ ਕੇ ਸਹਿਮਤੀ ਕਰਾਂਗੇ। ਫਿਰ ਉਹ ਗੱਲ ਤੋਂ ਤੁਸੀਂ ਅੱਜ ਭੱਜੇ ਹੋ। ਤੁਸੀਂ ਕਹਿੰਦੇ ਉਸ ਤੋਂ ਬਾਅਦ ਕਬਜ਼ਾ ਲਵਾਂਗੇ ਸਰ, ਉੱਥੇ ਬੈਠ ਕੇ ਟੇਬਲ ਟਾਕ ਤੇ ਗੱਲ ਹੋਈ ਹੈ।
ਸਰ ਜਿਹੜੀ ਗੱਲ ਕਰਨੀ ਆਪਾਂ ਉਹ ਜਨਤਾ ਨੂੰ ਸੜਕ ਤੇ ਬਿਠਾ ਕੇ ਕਿਉਂ ਕਰਨੀ ਅਸੀਂ ਉੱਥੇ ਲਾ ਲਈ
ਆਪਾਂ ਰੋਡ ਵਿਹਲਾ ਕਰਾਈਏ। ਅੱਜ ਹੀ ਬਹਿਣੇ
ਇਹ ਤਾਂ ਕੱਲ ਦਾ ਸਾਰੇ ਤਾਂ ਕੱਲ ਦਾ ਐਲਾਨ ਹੋਇਆ ਸੀ ਤਾਂ ਤੁਸੀਂ ਪਹਿਲਾਂ ਥਾਂ ਮਿੱਥ ਲੈਂਦੇ।
ਪਰਸੋਂ ਵੀ ਗੱਲ ਦੇ ਵਿੱਚ 52 ਬੰਦੇ ਵਾਲਾ ਰਾਜ ਕੌਰ ਵਾਲਾ ਜਿਹੜਾ ਇੱਕ ਬੰਦਾ ਸਹਿਮਤ ਨਹੀਂ ਸੀ, ਉਹਤੇ ਪ੍ਰੈਸ਼ਰ ਪਾ ਕੇ ਸਹਿਮਤੀ ਕਰਾਂਗੇ। ਫਿਰ ਉਹ ਗੱਲ ਤੋਂ ਤੁਸੀਂ ਅੱਜ ਭੱਜੇ ਹੋ। ਤੁਸੀਂ ਕਹਿੰਦੇ ਉਸ ਤੋਂ ਬਾਅਦ ਕਬਜ਼ਾ ਲਵਾਂਗੇ ਸਰ, ਉੱਥੇ ਬੈਠ ਕੇ ਟੇਬਲ ਟਾਕ ਤੇ ਗੱਲ ਹੋਈ ਹੈ। 52 ਬੰਦਿਆਂ ਦੀ ਸਰ ਰਾਜ ਕੌਰ
ਸਾਨੂੰ ਚਾਹ ਪਾਣੀ ਬਣਾਉਣ ਤੋਂ ਜਾ ਕੇ ਕੱਲ ਤੁਸੀਂ ਗੱਲ ਅਸੀਂ ਉਦੋਂ ਬੈਠਦੇ ਆ, ਡੀ ਸਾਹਿਬ ਬੈਠਦੇ ਦਫ਼ਤਰ 'ਚ ਬੈਠੇ।
ਸਰ ਚਾਹ ਪਾਣੀ
ਜਿਹੜੇ ਉਹ ਬੰਦੇ ਉਹਨੂੰ ਬੁਲਾ ਕੇ ਉਹਨਾਂ ਦੀ ਸਹਿਮਤੀ ਬਣਾਉਣ ਵਾਸਤੇ ਜਿਹੜੇ ਕੋਸ਼ਿਸ਼ ਹੈ ਉਹ ਕਰਨ।
ਲੱਗਦਾ ਪ੍ਰਧਾਨ ਜੀ ਨੇੜੇ ਲੱਗ ਜੂ ਕਰਨ ਗੱਲ?
ਦੇਖੋ, ਅਸੀਂ ਸਾਡੇ ਪਾਸੋਂ ਪੂਰੀ ਕੋਸ਼ਿਸ਼ ਕਰਾਂਗੇ, ਬਾਕੀ ਸਮਾਂ ਤੋਂ ਪਹਿਲਾਂ ਕੋਈ ਗੱਲ ਕਹਿਣੀ ਉਹ ਠੀਕ ਨਹੀਂ ਹੁੰਦੀ।
ਨਹੀਂ, ਮੋਰਚਾ ਲੱਗੇ ਰਹੋ।
ਹਾਂਜੀ, ਬਿਲਕੁਲ।
ਮੋਰਚਾ ਜਿੱਥੇ ਸਾਡਾ ਪਹਿਲਾ ਮੋਰਚਾ ਲੱਗਿਆ ਹੋਇਆ ਸੀਗਾ, ਉੱਥੇ ਮੋਰਚਾ ਸਾਡਾ ਜਾਰੀ ਰਹੂਗਾ। ਪ੍ਰਸ਼ਾਸਨ ਨਾਲ ਸਾਡੀ ਗੱਲ ਹੋਈ ਆ, ਬਹੁਤ ਸਲੀਕੇ ਨਾਲ ਗੱਲਬਾਤ ਹੋਈ ਹੈਗੀ ਆ। ਜਣੀ ਜਿੱਥੇ ਸਾਡਾ ਮੋਰਚਾ ਪਹਿਲਾਂ ਚੱਲਦਾ ਸੀਗਾ, ਉੱਥੇ ਮੋਰਚਾ ਚੱਲਦਾ ਰਹੂਗਾ। ਪ੍ਰਸ਼ਾਸਨ ਉੱਥੋਂ ਸਾਰਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਉੱਥੋਂ ਹਟਾਉਣਗੇ, ਕਿਉਂਕਿ ਸਾਡਾ ਅਸੀਂ ਮੋਰਚਾ ਉੱਥੇ ਲੈ ਗਏ ਸੀਗੇ ਗਾਂਹ। ਜਿੱਥੇ ਸਾਡਾ ਪਹਿਲਾ ਮੋਰਚਾ ਉੱਥੇ ਲੱਗਿਆ ਰਹੂਗਾ। ਜਿੰਨੀ ਦੇਰ ਇਹਦਾ ਕੋਈ ਨਿਪਟਾਰਾ ਨਹੀਂ ਹੁੰਦਾ, ਉਨੀ ਦੇਰ ਉੱਥੇ ਕੋਈ ਕੰਮ ਨਹੀਂ ਚੱਲੂਗਾ। ਇਹ ਪ੍ਰਸ਼ਾਸਨ ਵੱਲੋਂ ਸਾਨੂੰ ਵਿਸ਼ਵਾਸ ਦਵਾਇਆ। ਇਧਰੋਂ ਜੋ ਕੋਈ ਇਧਰੋਂ ਕਮੇਟੀ ਵੱਲੋਂ ਸਾਡੇ ਵੱਲੋਂ ਸਹਿਯੋਗ ਦੀ ਲੋੜ ਆ, ਉਹ ਅਸੀਂ ਸਹਿਯੋਗ ਇਧਰੋਂ ਕਰਾਂਗੇ। ਇਸ ਕਰਕੇ ਇੱਕ ਦੋ ਦਿਨਾਂ 'ਚ ਕਹਿੰਦੇ ਹੈਗੇ ਨੇ, ਫਿਰ ਇਹ ਆਉਣ ਵਾਲੇ ਦਿਨਾਂ 'ਚ ਅਸੀਂ ਸੂਬਾ ਕਮੇਟੀ ਨਾਲ ਵੀ ਸਾਰੀ ਨਾਲ ਗੱਲਬਾਤ ਆ ਜਿਹੜੀ ਸਾਂਝੀ ਕਰਾਂਗੇ। ਉਹ ਸਾਡੀ ਗੱਲਬਾਤ ਇੱਥੇ ਨਿਬੜਦੀ ਆ ਵੀ ਉਨੀ ਦੇਰ ਕੋਈ ਕੰਮ ਨਹੀਂ ਚੱਲੂਗਾ ਜਿੰਨੀ ਦੇਰ ਇਹਦਾ ਕੋਈ ਮਸਲਾ ਹੱਲ।
ਠੀਕ।
ਓ ਦੇਵੀ, ਓ ਦੇਵੀ, ਉਹ ਤਾਰਾਂ ਹੀ ਖਿੱਚ, ਤਾਰਾਂ ਖਿੱਚ ਸਾਲੀਆਂ ਭੈਣ ਨਿਊਟੀ ਖਿੱਚ ਦੇ, ਖਿੱਚ ਦੇ, ਤਾਰਾਂ ਹੀ ਖਿੱਚ ਸਾਰੀਆਂ ਹੀ। ਨਾਮ ਨਹੀਂ ਵੀ ਖੜਕਾਊਗਾ ਨਹੀਂ।
ਓਏ ਇੱਥੇ ਛੋਟ ਖੜੇ ਯਾਰ, ਖੜਨ ਵਾਸਤੇ ਆਏ ਆਪਾਂ। ਇੱਥੇ ਛੋਟ ਖੜੇ ਕਰਨ ਵਾਸਤੇ ਆਏ ਯਾਰ ਆਪਾਂ। ਇੱਧਰ ਆ ਯਾਰ, ਇੱਧਰ ਆ ਸਾਰੇ ਬੰਦੇ, ਜਿੱਥੇ ਫੋਰਸ ਲੱਗੀ ਹੋਈ ਆ।
ਕਰਾਂਗੇ ਆਪਾਂ, ਸਾਰੇ ਨੇੜੇ ਆ ਜਾਓ। ਇਸ ਨਾਕੇ ਨੂੰ ਤੋੜ ਕੇ ਅੱਗੇ ਵਧਾਂਗੇ। ਪੁਲਿਸ ਪ੍ਰਸ਼ਾਸਨ ਕੀ ਕਰਦਾ, ਸਰਕਾਰ ਕੀ ਕਰਦੀ ਹੈ, ਇਹ ਦੇਖਾਂਗੇ। ਇਹਦੀ ਕੀਮਤ ਚੁਕਾਵਾਂਗੇ। ਪੂਰਨ ਤੌਰ ਤੇ ਸੂਬੇ ਵੱਲੋਂ ਇਹ ਤੈਅ ਹੋਈ ਹੋਈ ਹੈ ਗੱਲ, ਇਸ ਕਰਕੇ ਅੱਗੇ ਵਧੋ।
ਸਦਕੇ ਜਾਈਏ ਯੋਧਿਓ ਤੁਹਾਡੇ, ਸੂਬਾ ਕਮੇਟੀ ਦੇ ਕੀਤੇ ਹੋਏ ਫੈਸਲੇ ਨੂੰ, ਮਲੇਰਕੋਟਲੇ ਦੀ ਧਰਤੀ ਤੇ ਪ੍ਰਸ਼ਾਸਨ ਵੱਲੋਂ ਕੀਤੇ ਜਬਰੀ ਕਬਜ਼ੇ ਨੂੰ ਮੁੜ ਬਹਾਲ ਕਰਾਉਣ ਦੀ ਤੁਹਾਨੂੰ ਵਧਾਈ। ਜਿਹੜੇ ਤਰੀਕੇ ਨਾਲ ਯੋਧਿਓ ਤੁਸੀਂ ਅੱਗੇ ਵਧੇ ਹੋ, ਜਿਹੜੀ ਗੱਲ ਨੂੰ ਤੁਸੀਂ ਧਾਰ ਕੇ ਗਾਹਾਂ ਤੁਰੇ ਹੋ, ਉਹ ਪਹਿਲੇ ਹੀ ਸ਼ਲਾਘਾਯੋਗ ਹੈ। ਇਹ ਜਾਣਦੇ ਹੋਏ ਕਿ ਸਰਕਾਰ ਤੋਂ ਤਕੜੇ ਨਹੀਂ ਹਾਂ ਅਸੀਂ, ਤੁਸੀਂ ਜਦੋਂ ਅੱਗੇ ਵਧੇ ਹੋ, ਤੁਸੀਂ ਸਿਰਫ ਇਹ ਗੱਲ ਨੂੰ ਧਿਆਨ 'ਚ ਰੱਖ ਕੇ ਵਧੇ ਹੋ ਕਿ ਸਰਕਾਰ ਦਾ ਸਾਰਾ ਜ਼ਬਰ ਝੱਲਦਿਆਂ ਹੋਇਆਂ ਅਸੀਂ ਫੇਰ ਵੀ ਆਪਣੀ ਉਸ ਸਰਜ਼ਮੀਨ ਦੇ ਉੱਤੇ ਆਪਣਾ ਕਬਜ਼ਾ ਜਮਾ ਕੇ ਛੱਡਾਂਗੇ। ਜੋ ਸਰਕਾਰ ਨੇ ਕਰਨਾ ਉਹ ਕਰੇ, ਪਰ ਸਰਕਾਰ ਦਾ ਜਬਰੀ ਜ਼ਮੀਨਾਂ ਨੱਪਣ ਦਾ ਜਿਹੜਾ ਫੈਸਲਾ, ਇਹ ਲਾਗੂ ਕਿਸੇ ਹਾਲਤ ਵਿੱਚ ਨਹੀਂ ਹੋਣ ਦੇਵਾਂਗੇ। ਇਹਨੂੰ ਤੁਸੀਂ ਸਿਰੇ ਲਾਇਆ, ਇਸ ਗੱਲ ਦੀ ਤੁਹਾਨੂੰ ਵਧਾਈ, ਤੁਹਾਡੇ ਜਾਬਤੇ ਨੂੰ ਵਧਾਈ ਤੇ ਤੁਹਾਡੇ ਅੱਗੇ ਵਧਣ ਦੇ ਤਰੀਕੇ ਨੂੰ ਵਧਾਈ। ਤੁਸੀਂ 18 ਕਿਲੋਮੀਟਰ ਤੱਕ ਤੁਰ ਕੇ ਗਏ ਹੋ, ਰਸਤੇ 'ਚ 15-16 ਨਾਕੇ ਤੋੜੇ ਨੇ। ਇਹ ਗੱਲ ਨੂੰ ਧਿਆਨ 'ਚ ਰੱਖ ਕੇ ਕਿ ਜੇ ਪੁਲਿਸ ਵਾਲੇ ਕਿਸੇ ਕਿਸਮ ਦੀ ਵਧੀਕੀ ਕਰਦੇ ਨੇ, ਉਹਦੇ ਜਵਾਬ ਦੇ ਵਿੱਚ ਕੋਈ ਕਾਰਵਾਈ ਨਹੀਂ ਕਰਨੀ, ਉਹਨਾਂ ਤੇ ਅਟੈਕ ਨਹੀਂ ਕਰਨਾ, ਇਹ ਗੱਲ ਤੁਸੀਂ ਧਿਆਨ 'ਚ ਰੱਖੀ ਹੈ ਤੇ ਕੇਡਰ ਨੇ ਇਸ ਗੱਲ ਨੂੰ ਪ੍ਰਵਾਨ ਕੀਤਾ ਹੈ। ਇਸ ਕਰਕੇ ਜਿਹੜੇ ਤਰੀਕੇ ਨਾਲ ਤੁਸੀਂ ਮੱਥ ਕੇ, ਜਿਹੜੀ ਸਕੀਮ ਨਾਲ ਤੁਸੀਂ ਇੱਥੋਂ ਮੱਥ ਕੇ ਸੂਬਾ ਕਮੇਟੀ ਦੇ ਫੈਸਲੇ ਨੂੰ ਲਾਗੂ ਕੀਤਾ ਹੈ, ਇਹਦੀ ਤੁਹਾਨੂੰ ਵਾਰ-ਵਾਰ ਵਧਾਈ ਦਿੰਦੇ ਆ। ਤੇ ਇਹਦੇ ਨਾਲ ਹੀ ਤੁਸੀਂ ਇਸ ਗੱਲ ਦੀ ਵੀ ਵਧਾਈ ਕਿ ਜਿਹੜਾ ਸਰਕਾਰ ਨੇ ਆਪਣੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਪ੍ਰਸ਼ਾਸਨ ਗੱਲਬਾਤ ਕਰਕੇ ਜਦੋਂ ਇਹ ਕਹਿ ਰਿਹਾ ਹੈ ਕਿ ਜਿੰਨਾ ਚਿਰ ਕਿਸਾਨਾਂ ਨੂੰ ਸੈਟੀਸਫਾਈ ਨਹੀਂ ਕੀਤਾ ਜਾਂਦਾ, ਉਹਨਾਂ ਨਾਲ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਨਹੀਂ ਕੀਤਾ ਜਾਊਗਾ। ਗੱਲਬਾਤ ਪਹਿਲਾਂ ਹੁੰਦੀ ਹੈ ਤੇ ਬਾਅਦ ਚ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਥਾਣੇ ਬੰਦ ਕੀਤਾ ਜਾਂਦਾ, ਵਿੱਚ ਔਰਤਾਂ ਨੂੰ ਬੰਦ ਕੀਤਾ ਜਾਂਦਾ ਹੈ। ਤੇ ਇਸ ਕਰਕੇ ਇੱਕ ਦਿਨ ਛੱਡ ਕੇ ਸੂਬਾ ਕਮੇਟੀ ਨੇ ਕੱਲ ਵੱਡੀ ਮੀਟਿੰਗ ਦੇ ਵਿੱਚ ਫੈਸਲਾ ਕਰਕੇ ਜੋ ਤੁਹਾਨੂੰ ਆਦੇਸ਼ ਦਿੱਤੇ, ਜੋ ਤੁਹਾਨੂੰ ਕਾਰਜ ਦਿੱਤਾ, ਉਹਨੂੰ ਤੁਸੀਂ ਨੇਪਰੇ ਬਹੁਤ ਹੀ ਸੁਚੱਜੇ ਢੰਗ ਨਾਲ ਚਾੜ੍ਹਿਆ। ਇਸ ਗੱਲ ਦੀ ਵਧਾਈ ਤੇ ਤੁਹਾਡੇ ਕਦਮਾਂ ਨੂੰ, ਵਧਦੇ ਹੋਏ ਕਦਮਾਂ ਨੂੰ ਤੇ ਜਿੱਤ ਵਾਲੇ ਕਦਮਾਂ ਨੂੰ ਅਸੀਂ ਸਲਾਮ ਕਰਦੇ ਹਾਂ ਤੇ ਅਸੀਂ ਤੁਹਾਡੀ ਪੈਰਾਂ ਦੀ ਮਿੱਟੀ ਚੱਕ ਕੇ ਆਪਣੇ ਸਿਰ ਨੂੰ ਲਾਉਂਦੇ ਹਾਂ। ਤੁਹਾਨੂੰ ਬਹੁਤ ਬਹੁਤ।